ਮੋਰ ਵੀ ਵਿਚਾਰਾ ਥੱਕ ਚੱਲਿਆ ਇੱਥੇ ਬਹਿ ਬਹਿ ਕੇ। ਹੈਂ, ਇੱਧਰ ਨੂੰ ਜੇ ਵੇਖਣ ਡਿਆ, ਉੱਧਰ ਜਾ, ਸੁੱਖ ਦੇ ਮਾਰ ਠੂੰਗਾ, ਉੱਚੀ ਉੱਚੀ ਬੋਲ ਹਾਂ, ਉਹਨੂੰ ਪਤਾ ਲੱਗੇ ਵੀ ਦਿਨ ਚੜ ਗਿਆ ਵਾ। ਉੱਤੋਂ ਤੇ ਅੱਧਾ ਦਿਨ ਲਿਆ ਵਾ ਕੰਮ ਨੂੰ, ਕੰਮ ਕਰਨ ਦੀ ਮਾਰੀ ਅੰਦਰ ਵੜੀ, ਉੱਠ ਕੇ ਆਈ ਨਹੀਂ ਤੇ।
ਮੰਮੀ ਝਾੜੂ ਲਾਉਣ ਡੇ।
ਲੈ ਵੀ ਇੰਨਾ ਕੁ ਥਾਂ ਉਹ ਉੱਥੋਂ ਹੁਣ ਕਿਤੇ ਮੇਰਾ ਲੱਕ ਹੀ ਥੱਕ ਗਿਆ ਬਾਰੀ ਨਾਲ ਤੇ।
ਮੰਮੀ ਜੀ, ਝਾੜੂ ਤੁਸੀਂ ਲਾਉਣ ਡੇ?
ਝਾੜੂ ਕੀ ਲਾਉਣਾ, ਮੇਮ ਸਾਹਿਬ ਦੇ ਉੱਤਰ ਹੀ ਨਹੀਂ ਉੱਤੋਂ।
ਉਹਨੂੰ ਕੀ ਹੋਇਆ?
ਕੀ ਪਤਾ ਕੀ ਹੋਇਆ ਵਾ।
ਤੇ ਤੁਸੀਂ ਰਹਿਣ ਦੋ, ਲਿਆਓ ਮੈਂ ਲਾ ਲੈਣੀ ਆ।
ਨਹੀਂ, ਮੈਂ ਲਾ ਲੈਣਾ, ਮੈਂ ਤਾਂ ਉਹ ਸਾਰਾ ਉਧਰੋਂ ਹੁੰਜ ਲਿਆ ਸੀ, ਮੇਰੇ ਤਾਂ ਲੱਕ ਹੀ ਬੜਾ ਥੱਕ ਗਿਆ ਵਾ। ਆ ਮੋਰ ਨੂੰ ਆਖਣ ਡਈ ਮੈਂ ਠੂੰਗਾ ਮਾਰ ਜਾ ਕੇ ਉਹਦੇ ਸਿਰ 'ਚ ਵੀ ਉੱਠ ਖਲੋ ਤਾਂ ਦਿਨ ਚੜ ਗਿਆ, ਜਾਂ ਉੱਚੀ ਉੱਚੀ ਬੋਲ।
ਉਹਨੂੰ ਕਿਹੜਾ ਸੋਨਾ ਵਾ, ਜਿੰਨੀ ਮਰਜ਼ੀ ਉੱਚੀ ਬੋਲ ਪਏ।
ਉਹ ਤੇ ਗੱਲ ਵਾ। ਮੈਂ ਕਿਹਾ ਚੱਲ ਮੈਂ ਕੋਈ ਨਹੀਂ ਹੁੰਜ ਲੈਨੀ ਆ।
ਕੱਖ ਨਹੀਂ ਹਾਲ ਹੈ ਵੀ ਫਸਲ ਬੀਜ ਤੇ ਲਈਦੀ ਆ ਤੇ ਖਾਊ ਖਰਾਬੂ ਹੁੰਦੀ ਆ, ਜਿੰਨਾ ਚਿਰ ਇਹਨਾਂ ਦਾ ਖਸਮ ਨਾ ਨਾ ਹੋਏ। ਜੇ ਹੁੰਦੀ ਮਨਪ੍ਰੀਤ ਤੇ ਤੋੜ ਕੇ ਨਿੰਬੂ ਦੇ ਚਾਰ ਪਾ ਲੈਣੇ। ਉਹ ਵੀ ਹੁਣ ਸੋਨੂ ਵੀ ਜਨਾਨੀ ਦੇ ਗੋਡੇ ਨਾਲ ਬੱਝਾ ਰਹਿੰਦਾ ਹੀ ਆ। ਬਾਹਰ ਨਿਕਲ ਕੇ ਵੇਂਦਾ ਹੀ ਨਹੀਂ ਆ ਕਿ ਫਸਲ ਕੀ ਆ ਕੀ ਨਹੀਂ। ਆ ਨਿੰਬੂ ਜਿਹੜੇ ਪਾਟਾਂ ਦੇ ਆ ਪੱਕ ਪੱਕ ਕੇ, ਬੰਦਾ ਤੋੜ ਕੇ ਚਾਰ ਹੀ ਪਾ ਲੈਂਦਾ। ਨਿਕਲਦਾ ਤਾਂ ਹੈ ਨਹੀਂ ਬਾਹਰ, ਆ ਸਾਰੇ ਪਾੜ ਗਏ ਰਸ ਨਾਲ। ਕਹਿਣਾ ਵਾ ਜੇ ਨਿਕਲਦਾ ਬਾਹਰ ਤੇ ਮੈਂ ਵੇਖਣ ਡਿਆ ਸੀ। ਉਹ ਗੱਲ ਸੁਣ, ਹੁਣ ਮੌਤ ਪੈ ਜਾਣੀ ਇਹ ਕੰਮ ਦੱਸਤਾ ਇਹਨੂੰ ਤੇ। ਤੇ ਜਨਾਨੀਆਂ ਘਰ ਲੜਨ ਨੂੰ ਇਦਾਂ ਹੀ ਸ਼ੇਰ, ਕੋਈ ਹਿਸਾਬ ਨਹੀਂ। ਤੇ ਜੇ ਕਹਿ ਤਾ ਨਾ ਚਾਰ ਪਾਉਣਾ ਨਿੰਬੂ ਦਾ, ਤੇ ਮੌਤ ਦੋਵਾਂ ਨੂੰ ਪੈ ਜਾਣੀ ਇਹਨਾਂ ਨੂੰ।
ਹੂੰ।
ਕੀ ਅੰਦਰ ਵੜਿਆ ਰਹਿਣਾ, ਬਾਹਰ ਨਿਕਲ ਕੇ ਵੇਖਿਆ ਕਰ ਫਸਲ ਫੁਸਲ ਬਾਰੇ ਵੀ।
ਫਸਲ ਬਾਰੇ ਮੈਂ ਕੀ ਵੇਖਣਾ ਵਾ, ਮੈਨੂੰ ਕਿਹੜਾ ਪੁੱਛ ਕੇ ਲਾਈ ਆ।
ਹਾਂ, ਪੁੱਛ ਕੇ ਨਹੀਂ ਲਾਈ ਤੇ ਸਾਂਝੀ ਆ।
ਸਾਂਝੀ ਕਾਹਦੀ ਆ, ਮੈਨੂੰ ਇਹ ਚੋਂ ਕੀ ਮਿਲਣਾ, ਮੈਨੂੰ ਪਤਾ ਵਾ ਜਿੰਨੀ ਕਿ ਮੇਰੀ ਹੈ।
ਕਿਉਂ?
ਕਿਉਂਕਿ ਲੱਭਦਾ ਹੀ ਆ ਕਿ।
ਲੱਭਦਾ ਕੀ ਆ?
ਨਾ ਤੁਸੀਂ ਪੁੱਛ ਕੇ ਕੋਈ ਕੰਮ ਕਰਨਾ, ਨਾ ਪੁੱਛ ਕੇ ਕੋਈ ਫਸਲ ਲਾਉਣੀ, ਨਾ ਮੈਨੂੰ ਕਦੇ ਪੁੱਛਿਆ ਵਾ ਵੀ ਇੰਨੀ ਹੋਈ, ਨਾ ਦੱਸਿਆ ਵਾ। ਤੇ ਮੈਨੂੰ ਮੈਂ ਵੇਖਣ ਨਹੀਂ ਹੋਈ ਆ ਬਸ ਵੀ ਬਾਹਰ ਨਿਕਲ ਕੇ ਫਸਲਾਂ ਹੀ ਵੇਖਿਆ ਕਰਾਂ।
ਤੇ ਤੂੰ ਘਰੋਂ ਨਿਕਲੇਂਗਾ, ਅੰਦਰੋਂ ਨਿਕਲੇਂਗਾ ਤੇ ਫੇਰ ਦੱਸਾਂਗੇ ਤੈਨੂੰ।
ਲੈ, ਅੰਦਰ ਬੜਾ ਮੈਂ ਨਾ ਭੋਰੇ ਚ ਤੇ ਨਹੀਂ ਆ।
ਅੰਦਰੋਂ ਤੇ ਵੜਿਆ ਰਹਿਣਾ ਜਨਾਨੀ ਲਾਗੇ ਤੂੰ।
ਹੂੰ ਜਨਾਨੀ ਲਾਗੇ ਵੜਿਆ ਰਹਿਣਾ ਤੇ ਤੂੰ ਆਵਾਜ਼ ਵੀ ਤੇ ਮਾਰ ਸਕਦਾ ਬੰਦਾ।
ਤੇ ਤੈਨੂੰ ਆਵਾਜ਼ ਮਾਰਨੀ ਪੈਣੀ, ਤੂੰ ਕਿਹੜਾ ਕੰਮ ਆ ਰੱਖਿਆ, ਤੇਰੀ ਆਪਣੀ ਜ਼ਮੀਨ ਆ, ਆਪਣੀ ਫਸਲ ਵਾ ਤੇਰੀ।
ਕੰਮ ਵਾਹ, ਜ਼ਮੀਨ ਦਾ ਕੀ ਪਤਾ ਮੈਨੂੰ ਮਿਲਣੀ ਵੀ ਹੈ ਕਿ ਨਹੀਂ, ਮੈਨੂੰ ਤਾਂ ਕੋਈ ਆਸ ਨਹੀਂ ਹੈ।
ਜਿਹੜਾ ਘਰ 'ਚ ਹਿੱਸਾ ਹੁੰਦਾ ਨਾ, ਉਹ ਮਿਲਦਾ ਹੀ ਮਿਲਦਾ ਵਾ।
ਕੱਖ ਨਹੀਂ ਮਿਲਣਾ ਮੈਨੂੰ ਲੱਭਣ ਡਿਆ ਵਾ।
ਏਦਾਂ ਕਹਿ ਕੇ ਤੂੰ ਜ਼ਿਆਦਾ ਹੱਸਾ ਮਰਵਾ ਲੈਣਾ ਜ਼ਿਆਦਾ ਆਪਣਾ।
ਮਰਿਆ ਹੀ ਆ, ਮਰਵਾਉਣਾ ਕੀ ਆ।
ਕਿਉਂ
ਹਿੱਸੇ ਦੀ ਤਾਂ ਗੱਲ ਛੱਡ, ਮੈਨੂੰ ਤਾਂ ਲੱਗਦਾ ਘਰਦਿਆਂ ਵਾਸਤੇ ਮੈਂ ਹੀ ਮਰ ਗਿਆ।
ਕਿਉਂ ਕੀ ਗੱਲ ਹੋਈ?
ਤੇ ਉਦੋਂ ਜਦੋਂ ਮੈਂ ਮੰਗੀ ਸੀ ਵੀ ਚਲੋ ਥੋੜੀ ਜਿਹੀ ਮੈਨੂੰ ਦੇ ਦਿਓ, ਮੈਂ ਵੇਚ ਕੇ ਕੋਈ ਕਾਰੋਬਾਰ ਕਰ ਲਾਂਗਾ, ਉਦੋਂ ਤੇ ਕਿਸੇ ਨੇ ਕੰਨ ਨਹੀਂ ਕੀਤੇ ਉਧਰ ਨੂੰ।
ਤੇ ਭਰਾਵਾ, ਵੇਚਣ ਵਾਸਤੇ ਨਾ ਮਿਲਣੀ ਤੈਨੂੰ ਪਹਿਲਾਂ ਮਿਲਣੀ ਤੇ ਨਾ ਹੁਣ ਮਿਲਣੀ ਆ। ਤੇ ਜੇ ਤੂੰ ਕਰਨੀ ਹੈ ਫਸਲ ਇੱਥੇ ਵਾਹੀ ਕਰਨੀ ਆ ਤੇ ਫੇਰ ਮਿਲ ਜੂਗੀ।
ਤੇ ਗੱਲ ਤੇ ਫੇਰ ਉੱਥੇ ਹੀ ਆ ਗਈ ਨਾ, ਫਿਰ ਤੁਸੀਂ ਮੈਨੂੰ ਦੇਣੀ ਹੀ ਨਹੀਂ ਹੈ ਜ਼ਮੀਨ ਜਦੋਂ।
ਤੇ ਭਰਾਵਾ, ਕੌਣ ਤੇਰੀ ਮ- ਕੋਈ ਨੱਪ ਕੇ ਮ- ਰੱਖ ਸਕਦਾ ਕੋਈ ਜ਼ਮੀਨ?
ਤੇ ਫਿਰ ਗੱਲ ਜਦੋਂ ਹੈ ਹੀ ਮੇਰੀ, ਜਿੰਨਾ ਮੇਰਾ ਹਿੱਸਾ ਜਾਂ ਤੇ ਫਿਰ ਮੈਨੂੰ ਦੇ ਦੇਣ ਤੇ ਮੈਂ ਵੇਚਾਂ, ਭਾਵੇਂ ਜੋ ਮਰਜ਼ੀ ਕਰਾਂ, ਉਹ ਤੇ ਮੇਰੀ ਮਰਜ਼ੀ ਹੈ ਨਾ।
ਵੇਚਣ ਵਾਸਤੇ ਨਹੀਂ ਮਿਲਣੀ ਮਿਲਣੀ, ਸਿੱਧੀ ਗੱਲ ਹੀ। ਜੇ ਵਾਹੀ ਕਰਨੀ ਫੇਰ ਮਿਲ ਜੂਗੀ।
ਵਾਹ, ਵਾਹੀ ਕਰਨੀ ਹੈ ਤੇ ਵਾਹੀ ਵੂਹੀ ਨਹੀਂ ਮੇਰੇ ਕੋਲ ਨਹੀਂ।
ਜ਼ਮੀਨਾਂ ਸੌਖੀਆਂ ਬਣਦੀਆਂ? ਜ਼ਮੀਨ ਨੂੰ ਇੱਕ ਹੱਥ ਲਾ ਲਈਏ ਨਾ ਵੇਚਣ ਵਾਸਤੇ, ਮੁੜ ਕੇ ਸਾਰੀ ਵਿਕ ਜਾਂਦੀ ਆ।
ਵਾਹੀ ਵੂਹੀ ਆਪਣੇ ਕੰਮ ਹੈ ਨਹੀਂ ਭਰਾਵਾ, ਵੱਸ ਦਾ ਕੰਮ।
ਤੇ ਬੰਦਾ ਠੇਕੇ ਤੇ ਦੇ ਦਿੰਦਾ।
ਆ ਠੇਕੇ ਦੇ ਦਿੰਦਾ ਵਾ, ਉਹ ਫਿਰ ਵੀ ਤੁਹਾਡੇ ਕੋਲ ਹੀ ਰਹਿਣੀ।
ਤੇ ਜਦੋਂ ਇੱਕ ਰਾਂ ਵਿਕ ਗਈ ਨਾ ਤੇ ਮੁੜ ਕੇ ਕੀ ਕਰੇਗਾ? ਪੈਸੇ ਖਰਚੇ ਜਾਂਦੇ ਆ।
ਮੈਂ ਤੇਰੇ ਨਾਲ ਹੋਰ ਕੋਈ ਗੱਲ ਕਰਨ ਆਇਆ ਸੀ, ਤੂੰ ਹੋਰ ਹੀ ਗਾੜੀ ਛੇੜ ਕੇ ਬਹਿ ਗਿਆ ਵਾ।
ਕਿਹੜੀ ਗੱਲ ਕਰਨੀ?
ਕਰਨੀ ਕਿਹੜੀ, ਤੂੰ ਮੈਨੂੰ ਕਹਿੰਦਾ ਵੀ ਤੂੰ ਜਨਾਨੀਆਂ 'ਚ ਬੋਲਦਾ ਕਿਉਂ ਆ? ਕੰਮ ਹੀ ਇਦਾਂ ਦੇ ਕਰਦੀ ਹੈ, ਬੋਲਣਾ ਨਹੀਂ ਮੈਂ।
ਕੀ ਆਖਿਆ ਉਹਨਾਂ ਨੇ?
ਹੁਣ ਵੇਲਾ ਚਾਹ ਬਣਾਈ ਸੀ ਤੇ ਕਿ ਉਹ ਮੰਮੀ ਡੈਡੀ ਇਕੱਲੇ ਵਾਲੀ ਬਣਾਈ ਉਹਨੇ ਚਾਹ, ਅਸੀਂ ਲਾਗੇ ਬੈਠੇ ਜਾਂ ਤੇ ਉਹ ਕਿਤੇ ਹੋਰ ਬੈਠੇ ਹੁਣ ਗੱਲ ਹੋਰ। ਤੇ ਸੈਂਡਵਿਚ ਸੁਮਨ ਬਣਾਉਣ ਡਈ ਸੀ, ਉੱਥੋਂ ਖਾ ਗਈ ਦੋ ਤਿੰਨ ਚੁੱਕ ਕੇ, ਤੇ ਮੁੜ ਕੇ ਕਹਿੰਦੀ ਮੈਂ ਤੇ ਖਾਧਾ ਹੀ ਨਹੀਂ।
ਯਾਰ ਉਹਦੀ ਅਕਲ ਗਿੱਟਿਆਂ 'ਚ ਵਾ, ਕੀ ਬੰਦਾ ਕਹੇ ਉਹਨੂੰ?
ਕਹਿਣਾ ਉਹਨੂੰ ਕੀ ਆ, ਮੈਂ ਤਾਂ ਤੈਨੂੰ ਇਹ ਕਹਿਣਾ ਆ ਵੀ ਉਹਨੂੰ ਫੋਨ ਕਰ ਝੁੱਡੂ ਜੇ ਨੂੰ ਵੀ ਆਵੇ ਤੇ ਇੱਥੇ ਫੈਸਲਾ ਕਰੀਏ ਭਰਾਵਾ, ਇਹਦਾ ਕੰਮ ਮੁਕਾਈਏ ਰੋਜ਼ ਦਾ ਲੜਾਈ ਝਗੜੇ ਦਾ।
ਤੇ ਜੇ ਉਹ ਇੱਥੇ ਆ ਗਿਆ, ਉੱਥੇ ਕਮਾਈ ਕਾਂਡੇ, ਇੱਥੇ ਕੀ ਕਰੂਗਾ?
ਇੱਥੇ ਕਰੇ ਜੋ ਨਾ ਕਰੇ, ਸਾਨੂੰ ਕੀ, ਅੱਗੇ ਸਾਨੂੰ ਕੀ ਦੇਣ ਡਿਆ ਉਹ।
ਭਰਾ ਭਰਾ ਦਾ ਰਿਸ਼ਤਾ ਤਾਂ ਪਰਮਾਤਮਾ ਨੇ ਦੁੱਖ ਵੰਡਣ ਨੂੰ ਬਣਾਇਆ ਸੀ, ਪਰ ਅਫ਼ਸੋਸ ਅੱਜ ਕੱਲ੍ਹ ਇਹ ਰਿਸ਼ਤਾ ਸਿਰਫ਼ ਜਾਇਦਾਦਾਂ ਵੰਡਣ ਤੇ ਪੈਸੇ ਤੱਕ ਹੀ ਸੀਮਿਤ ਰਹਿ ਗਿਆ ਆ।
ਲੜਾਈ ਵੱਧ ਜਾਣੀ ਹੈ।
ਵੱਧ ਜਾਣੀ ਆ।
ਚੱਲ ਮੈਂ ਲਿਆਉਣਾ ਬਾਲਟੀ ਬੂਲਟੀ ਤੇ ਨਿੰਬੂ ਤੋੜੀ ਆ, ਤਿੰਨ ਨਿੰਬੂ ਲੱਗੇ, ਤਿੰਨੇ ਪਾਟੇ ਹੀ ਉਹ। ਆਪਣੀ ਨਾਲ ਦੀ ਨੂੰ ਕਹਿ ਚਾਰ ਪਾ ਦੇ।
ਉਹਨੇ ਕਿੱਥੇ ਪਾਉਣਾ ਚਾਰ, ਉਹਦੇ ਕੋਲ ਪੈਣ ਡਿਆ ਚਾਰ।
ਲੈ, ਉਹਨੂੰ ਕੀ ਹੋਇਆ ਵਾ?
ਕਿਤੇ ਖੱਟੇ ਖੁੱਟੇ ਵਾਲੇ ਹੱਥ ਮੁੰਡੇ ਦੇ ਮੂੰਹ ਨੂੰ ਲੱਗ ਗਏ ਤੇ ਐਵੇਂ ਹੀ ਬਿਮਾਰ ਰਹੂਗਾ।
ਉਹ ਤਾਂ ਭਾਵੇਂ ਚਾਰ ਪਾ ਦੇ, ਤੂੰ ਪਹਿਲਾਂ ਡਰੀ ਜਾਂਦਾ ਉਹਦੇ ਕੋਲ।
ਆਹ ਉਹਦੇ ਕੋਲ ਚਾਰ ਪਾਉਣ, ਮੈਂ ਮੰਮੀ ਨੂੰ ਕਹਿ ਦੇਣਾ ਆਪੇ ਪਾਉਂਦੀ ਆ।
ਆ ਸਾਰੀ ਉਮਰ ਮੰਮੀ ਕੰਮ ਕਰੀ ਜਾਏ ਬਸ।
ਫੇਰ ਕੀ ਕੰਮ ਕਰਨਾ ਚੰਗਾ ਵਾ ਕਿ ਮੰਮੀ ਦੇ ਨਾਲੇ ਪਤਾ ਸਾਰਾ।
ਤਾਂ ਨਾ ਡਰਿਆ ਕਰ, ਉਹਨੂੰ ਕਹਿ ਕੇ ਤੇ ਵੇਖ ਲਿਆ ਕਰਾਂ।
ਕਹਿ ਲੈਣਾ ਭਰਾ, ਉਹਦੇ ਕੋਲ ਪਵਾ ਲੈਣਾ।
ਆ ਆ ਮੈਂ ਲਿਆਉਣਾ ਬਾਲਟੀ 'ਚ ਜਿੰਨੇ ਤੋੜਦੇ ਆ ਨਾ ਤੇ ਚਾਰ ਪਾ ਲਈਏ।
ਚਾਰ ਪਾ ਲਈਏ, ਜਿਹੜਾ ਕੰਮ ਕਿਹਾ ਉਹ ਕਰ ਪਹਿਲਾਂ, ਉਹਨੂੰ ਫੋਨ ਕਰ,
ਉਹ ਮੈਂ ਕਰ ਲੂੰ ਫੋਨ ਭਰਾਵਾ ਉਹਨੂੰ।
ਉਹਨੂੰ ਕਹ ਜਾਂ ਇਹਨੂੰ ਸਮਝਾ ਲਾ ਤੇ ਜਾਂ ਭਰਾ ਆ ਕੇ ਤੇ ਕੰਮ ਮੁਕਾ ਜਾ ਇੱਥੇ।
ਆਹੋ, ਉਹਨੂੰ ਵੀ ਸੱਦ ਲਾ, ਦੋ ਅੱਗੇ ਘਰ ਬੈਠੇ ਆ ਤੇ ਤਿੰਨ ਜਣੇ ਘਰ ਬਹਿ ਜਾਈਏ।
ਤੇ ਉਹਦਾ ਫਾਇਦਾ ਕੀ ਆ, ਉਹ ਕਿਹੜਾ ਸਾਨੂੰ ਕੁਛ ਦੇਣ ਡਿਆ, ਪਾਉਂਦਾ ਤੇ ਉਹਨੂੰ ਹੀ ਆ।
ਚੱਲ ਆਪਣਾ ਤੇ ਸਾਰਦਾ ਕਿ ਨਹੀਂ?
ਤੇ ਆਪਣਾ ਇੱਥੇ ਆ ਕੇ ਵੀ ਸਾਰੀ ਜਾਊਗੇ ਫਿਰ, ਜਦੋਂ ਉਹਨੂੰ ਨਹੀਂ ਟੈਨਸ਼ਨ ਸਾਨੂੰ ਕਾਹਦੀ ਟੈਨਸ਼ਨ ਆ।
ਤੇ ਤੂੰ ਵੀ ਨਿਕਲ ਜਾ ਬਾਹਰ ਬੁਰ ਕਿਤੇ।
ਨਿਕਲ ਜਾ ਬਾਹਰ, ਤੂੰ ਵੀ ਨਾ ਸੁਣੀ।
ਇਹ ਵੀ ਹੈ ਨਹੀਂ ਕਾਹੇ ਜੋਗਾ।
ਉਹ ਬਾਲਟੀ ਲੈ ਚਾ ਤੋੜੀ ਨਿੰਬੂ।
ਉਹ ਨੀ ਕੰਮ ਕਰਦੀ, ਤੂੰ ਆਨੀ ਉਹ ਨੀ ਕੰਮ ਕਰਦੀ। ਹੁਣ ਮੈਨੂੰ ਤਾਂ ਕੋਈ ਸਮਝ ਨੀ ਲੱਗਦੀ। ਮੈਂ ਨੀ ਵੀ ਰੋਜ਼ ਦਿਹਾੜੀ ਏਦਾਂ ਮੈਂ ਵਿੱਚ ਫਸੀ ਰਹੂੰਗੀ, ਚੰਗਾ ਨੀ ਲੱਗਦਾ ਬੰਦਾ।
ਮੰਮੀ ਕੰਮ ਕਿੰਨਾ ਕੁ ਮੈਂ ਕਰ ਲਿਆ ਕਰੂੰਗੀ, ਉਹਨੂੰ ਕਿ ਸਿਰਫ ਇੱਕ ਜ਼ਬਾਨ ਆਪਣੀ ਅੰਦਰ ਰੱਖਿਆ ਕਰੇ।
ਹੁਣ ਕਿਉਂ ਨੀ ਉਤਰੀ? ਜਦੋਂ ਵੱਡੀਆਂ ਵੱਡੀਆਂ ਭਾਰੀਆਂ ਹੁੰਦੀਆਂ ਨਾ ਲੰਮੀਆਂ, ਉਦੋਂ ਸ- ਉੱਠ ਕੇ ਡਹਿ ਪੈਂਦੀ ਫੇਰ ਨੂੰ ਏਦਾਂ ਏਦਾਂ, ਕਦੀ ਉੱਥੇ ਮਾਰ, ਕਦੀ ਉੱਥੇ ਮਾਰ, ਉੱਥੇ ਮਾਰ।
ਕੀ ਪਤਾ।
ਹੁਣ ਭਾਰੀ ਵੀ ਨਿੱਕੀ ਰਹਿ ਗਈ ਆ। ਮੈਨੂੰ ਲੱਗਦਾ ਇਹ ਭਾਰੀ ਹੁਣ ਥਾਂ ਹੁੰਜਣ ਦੀ ਮਾਰੀ, ਮੈਨੂੰ ਤੇ ਲੱਗਦਾ ਉਤਰੀ ਨੀ ਉੱਤੋਂ ਜਿੱਦਾਂ।
ਮੰਮੀ ਤਾਈਓ ਇਹੋ ਲੱਗਣ ਡਿਆ ਈ, ਉਹਦਾ ਇਰਾਦਾ ਚੱਲ ਮੰਮੀ ਫੇਰ ਦੂਗੀ, ਇਹ ਹੋਰ ਜੀ ਛੋਟੀ ਜੀ ਗਈ ਆ।
ਮੇਰਾ ਤੇ ਆਪ ਲੱਕ ਥੱਕ ਗਿਆ। ਕੋਈ ਨੀ, ਮੈਂ ਹੁਣ ਆਹ ਕਰਦੀ ਆ ਸਾਰਾ, ਬਾਕੀ ਹੁਣ ਤੁਸੀਂ ਕਰੋ। ਉਤਰੂਗੀ ਤੇ ਜੇ ਕੋਈ ਗੱਲ ਕਰੂਗੀ ਤੇ ਫਿਰ ਮੈਂ ਆਪੇ ਜਵਾਬ ਦਊਂਗੀ, ਤੂੰ ਨਾ ਉਹਨੂੰ ਕੁਛ ਵੀ ਆਖੀ ਚੰਗਾ।
ਨਹੀਂ ਮੰਮੀ ਮੈਂ ਨਹੀਂ ਬੋਲਦੀ ਐਵੇਂ ਤੇ ਲਿਆਓ ਮੈਂ ਕਰ ਦਿੰਨੀ, ਕੋਈ ਗੱਲ ਨਹੀਂ।
ਹਾਂ ਲੜਾਈ ਨਹੀਂ ਨਹੀਂ, ਮੈਂ ਇਹ ਵੀ ਕੰਮ ਕਰ ਲੈਣਾ ਵਾ, ਤੇ ਜੇ ਤੇਰਾ ਵੀ ਕੋਈ ਕੰਮ ਕਰਨ ਵਾਲਾ ਹੈਗਾ ਚੌਂਕੇ 'ਚ ਪੁੱਤ, ਮੈਨੂੰ ਉਹ ਵੀ ਦੱਸ ਦੇ। ਮੈਂ ਤੇਰਾ ਵੀ ਕੰਮ ਕਰ ਦਿੰਦੀ ਤੇ ਮੈਂ ਉਹਦਾ ਵੀ ਕਰ ਦਿੰਨੀ।
ਹਾਂ ਹੇ ਮੰਮੀ ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ, ਮੈਂ ਤੁਹਾਨੂੰ ਕਦੀ ਕਿਹਾ ਕੰਮ ਕਰਨ ਨੂੰ?
ਕਿਹਾ ਨੀ ਨਾ ਹੈਗਾ, ਉੱਤੋਂ ਭਾਵੇਂ ਬੰਦਾ ਕੁਛ ਵੀ ਕਹਿੰਦਾ ਵਾ ਨਾ, ਢਿੱਡ 'ਚ ਸਭ ਕੁਛ ਹੁੰਦਾ ਵਾ ਵੀ ਹੁਣ ਉਹਦਾ ਥਾਂ ਹੋਈ ਤਾਂ ਤੇ ਮੈਨੂੰ ਸਾਰਾ ਕਰਨਾ ਪਿਆ।
ਮੰਮੀ ਨਹੀਂ ਮੰਮੀ ਮੈਂ ਜਿੱਦਾਂ ਦੀ ਦਿਲੋਂ ਨਾ ਉਦਾਂ ਹੀ ਮੈਂ ਉੱਤੋਂ ਆ। ਤੁਹਾਨੂੰ ਅਜੇ ਤੱਕ ਇਹਨਾਂ ਦੇ ਪ- ਪਤਾ ਲੱਗ ਹੀ ਗਿਆ ਹੋਣਾ ਵੀ ਕਿਹੜਾ ਕਿੱਦਾਂ ਦਾ ਵਾ।
ਚੱਲ ਕੋਈ ਨੀ, ਫਿਰ ਕਰ ਲਾ। ਪਤਾ ਤਾਂ ਲੱਗਦਾ ਵਾ, ਜਦੋਂ ਫਿਰ ਤੁਸੀਂ ਖਿਜਾ ਖਿਜਾੜ ਕਰਦੀਆਂ ਉਦੋਂ ਫਿਰ ਮੈਨੂੰ ਗੁੱਸਾ ਚੜਦਾ ਨਾ, ਫਿਰ ਮੈਂ ਉਦੋਂ ਬਥੇਰਾ ਕਹਿੰਦੀ ਵੀ ਮੈਂ ਤੇਰੀ ਵੀ ਸਾਈਡ ਲੈਣੀ ਆ ਤੇ ਉਹਨੂੰ ਗੁੱਸੇ ਹੁੰਨੀ ਆ, ਤੇ ਉਹਦੀ ਸਾਈਡ ਲੈਣੀ ਤੈਨੂੰ ਹੁੰਨੀ, ਵੀ ਹੁਣ ਮੈਂ ਜੋ ਵੇਖਣਾ ਮੈਂ ਉਹੀ ਕਰਿਆ ਕਰਨਾ। ਮੈਂ ਹੁਣ ਦੱਸ ਕੀ ਕਰਾਂ?
ਮੰਮੀ ਤੁਸੀਂ ਸਾਈਡ ਕਿਸੇ ਦੀ ਨਾ ਲਿਆ ਕਰੋ, ਜਿਹੜਾ ਜੋ ਜਿੱਦਾਂ ਕਰਦਾ ਕਰਨ ਦਿਆ ਕਰੋ। ਮੈਂ ਤਾਂ ਤੁਹਾਨੂੰ ਕਹਿੰਦੀ ਤੁਸੀਂ ਮੰਜੇ ਤੇ ਪੈਰ ਨਾ ਥੱਲੇ ਪਾਇਆ ਕਰੋ, ਮੈਂ ਉੱਤੇ ਤੁਹਾਨੂੰ ਰੋਟੀ ਪਾਣੀ ਸਭ ਕੁਝ ਉੱਤੇ ਦਿਆ ਕਰੂੰਗੀ।
ਤੂੰ ਤੇ ਕਹਿੰਨੀ ਆ, ਤੇ ਜਦੋਂ ਉੱਪਰਲੀ ਉਤਰ ਕੇ ਮੈਨੂੰ ਕਿਸੇ ਵੇਲੇ ਪਤਾ ਹੁੰਦਾ ਵਾ ਬੰਦੇ ਦਾ ਕਿਹੜੇ ਵੇਲੇ ਕਿੱਦਾਂ ਦਾ ਹੋਣਾ ਕਿੱਦਾਂ ਦਾ। ਮੰਜੇ ਤੇ ਜੇ ਪੈ ਗਈ ਉਦੋਂ ਮੈਨੂੰ ਕਿਸੇ ਨੇ ਪੁੱਛਣਾ ਨਹੀਂ। ਹੁਣ ਤੇ ਮੈਨੂੰ ਸਾਰੇ ਆਂਦੇ ਮੰਜੇ ਤੇ ਬਹਿ ਜਾ।
ਉਹ ਕੋਈ ਨਹੀਂ ਮੰਮੀ ਮੈਂ ਆਪੇ ਹੈਗੀ ਆ ਨਾ ਤੁਹਾਨੂੰ ਸਾਂਭਣ ਵਾਸਤੇ, ਕੋਈ ਗੱਲ ਨਹੀਂ। ਵਾਹਿਗੁਰੂ ਕਿਸੇ ਨੂੰ ਮੰਜੀ ਤੇ ਪਾਵੇ ਹੀ ਨਾ, ਚੱਲਦੇ ਫਿਰਦੇ ਹੀ ਰਹੋ ਤੁਸੀਂ, ਕੋਈ ਗੱਲ ਨਹੀਂ।
ਚੱਲ ਅੱਛਾ, ਕੋਈ ਨੀ, ਤੂੰ ਰਸੋਈ ਦਾ ਕਰ, ਮੈਂ ਹੁੰਜ ਲੈਣਾ ਹੁਣ ਡਈ ਆਂ।
ਚਲੋ ਕਰ ਲਓ ਫਿਰ, ਫਿਰ ਬਾਹਰ ਰਹਿਣ ਦਿਓ, ਕੋਈ ਗੱਲ ਨਹੀਂ ਬਾਅਦ ਚ ਲਾ ਲਾਂਗੇ।
ਕੋਈ ਨੀ, ਵੇਖਦੀ ਜਿੰਨਾ ਕੁ ਹੁੰਜਾ ਜਾਊ ਹੁੰਜੂਗੀ ਉਹਨਾਂ ਤੇ। ਕੀ ਪਤਾ ਉੱਤਰ ਹੀ ਆਵੇ ਉਦੋਂ ਨੂੰ ਮਹਾਰਾਣੀ, ਖਰੇ ਆਖ ਹੀ ਦਵੇ ਵੀ ਮੈਂ ਹੁੰਜ ਲੈਨੀ ਆ, ਪਰ ਇੰਨੇ ਜੋਗੀ ਕਿੱਥੇ ਆ ਉਹ। ਉਹ ਤੇ ਕੀ ਪਤਾ ਵੇਖ ਕੇ ਮੁੜ ਗਈ ਹੋਵੇ ਭਾਵੇਂ, ਵੀ ਚੱਲ ਚੰਗਾ ਸਗੋਂ ਹੁੰਜਣ ਡਈ ਆ।
ਨਹੀਂ ਹਾਲ ਕੰਮ ਵਾਲ ਵੇਖ ਕੇ ਸਾਰਿਆਂ ਨੂੰ ਮੌਤ ਪੈ ਜਾਂਦੀ ਆ। ਤੇ ਹੁੰਦੀ ਮਨਪ੍ਰੀਤ, ਉਹਨੇ ਆਪ ਕਹਿਣਾ ਕਿ ਮੈਂ ਚਾਰ ਪਾ ਦੇਣੀ ਆ, ਉਹਨੇ ਨਾਲ ਤੋੜਨ ਵੀ ਡੈ ਪੈਣਾ ਸੀ।
ਮਨਜੋਤ ਸਿਆਂ, ਹੁਣ ਤੈਨੂੰ ਮੇਰੀ ਬੜੀ ਕਦਰ ਵਾ। ਹੁਣ ਮੇਰੀਆਂ ਕਿੱਦਾਂ ਸਿਫਤਾਂ ਕਰਦਾ ਵਾ। ਮਰਨ ਤੋਂ ਬਾਅਦ ਹੀ ਚੰਗਿਆਈ ਦਾ ਪਤਾ ਲੱਗਦਾ ਨਾ। ਤੇ ਮਰ ਕੇ ਮੈਂ ਸਾਰਾ ਕੁਝ ਸੁਣਦੀ ਆ। ਤੇ ਹੁਣ ਮੇਰੀ ਚੰਗਿਆਈ ਕੀਤੀ ਦਾ ਕੀ ਫਾਇਦਾ? ਜੇ ਕਿਤੇ ਜੀਂਦੇ ਜੀ ਇੱਕ ਵਾਰ ਵੀ ਮੈਨੂੰ ਚੰਗਾ ਕਹਿ ਦਿੰਦਾ ਤੇ ਮੈਂ ਵੀ ਕਿਤੇ ਚੈਨ ਨਾਲ ਮਰ ਜਾਂਦੀ, ਨਾ ਭਟਕਦੀ ਆ ਭੂਤ ਬਣ ਕੇ।
ਨਿੰਬੂ ਕੱਚੇ ਹੀ ਆ ਇਹਦੇ ਵਿੱਚੋਂ ਹੁਣ। ਇਦਾਂ ਕਿਉਂ ਲੱਗਦਾ ਕਿ ਮਨਪ੍ਰੀਤ ਮੇਰੇ ਲਾਗੇ ਸਾਗੇ ਆ? ਮਹਿਸੂਸ ਜਿਹਾ ਹੁੰਦਾ ਰਹਿੰਦਾ ਮੈਨੂੰ ਜਿੱਦਾਂ ਮੇਰੇ ਲਾਗੇ ਸਾਗੇ ਤੁਰੀ ਫਿਰਨ ਡਈ ਆ। ਰੱਬ ਹੀ ਜਾਣਦਾ ਏ।
ਆਪਣੇ ਕਦੀ ਵੀ ਦਿਲਾਂ ਤੋਂ ਦੂਰ ਨਹੀਂ ਜਾਂਦੇ।
ਦਿਲ ਨੂੰ ਹੌਲ ਜਿਹਾ ਪੈਂਦਾ ਵਾ, ਜਿੱਦਾਂ ਹੁਣ ਵੀ ਮੇਰੇ ਲਾਗੇ ਆ ਜਾਣਾ, ਹੁਣ ਵੀ ਲਾਗੇ ਆ ਜਾਣਾ।
ਪਤਾ ਨੀ ਕਿੱਧਰ ਨੂੰ ਚਲ ਗਏ ਸੀ। ਇੱਧਰ ਆਇਓ, ਮੇਰੀ ਗੱਲ ਸੁਣਿਓ।
ਸੁਣਾ।
ਬਹਿ ਜਾਓ ਇੱਥੇ।
ਉਹ ਇਦਾਂ ਹੀ ਸੁਣਾ ਦੇ ਹਾਂ ਕਿ ਬਹਿ ਕੇ ਜ਼ਰੂਰੀ ਹੈ ਮੀਟਿੰਗ ਰੱਖੀ ਤੂੰ।
ਮੀਟਿੰਗ ਨਹੀਂ ਰੱਖੀ ਅੱਜ, ਉਹ ਵੱਡੀ ਮਾਂ ਥੱਲੇ ਨਹੀਂ ਉਤਰੀ।
ਤੇ ਨਹੀਂ ਉਤਰੀ ਚੰਗਾ ਸਗੋਂ, ਕਲਾ ਵੀ ਤੇ ਨਹੀਂ ਨਾ ਹੋਈ।
ਕਹਿੰਦੇ ਭਲਾ ਨਹੀਂ ਹੋਈ ਤੇ ਕੋਈ ਰੋਟੀ ਪਾਣੀ ਨਹੀਂ ਉਹਨੇ ਖਾਣਾ।
ਥੱਲੇ ਉਤਰ ਜਾਂਦੀ ਤੇ ਸਿਰ ਤੇ ਚੜ ਜਾਣਾ ਸੀ ਉਹਨੇ।
ਸਿਰ ਤੇ ਅੱਗੇ ਚੜੀ ਰਹਿੰਦੀ, ਉਤਰੀ ਕਦੋਂ ਆ?
ਚੜ ਤਾਂ ਉਹੀ ਫਿਰ ਉਹਨੂੰ ਚੜੀ ਰਹਿਣ ਦੇ ਉੱਤੇ ਚੜੀ ਰਹਿਣ ਦੇ ਸਿਰ ਤੇ ਚੜੂ।
ਨਹੀਂ, ਮੈਂ ਤਾਂ ਪੁੱਛਣ ਡਈ, ਮੈਂ ਠੀਕ ਠੂਕ ਹੋਊਗੀ, ਉਹ ਨਾ ਆਏ ਉੱਥੇ ਬੇਹੋਸ਼ ਪਈ ਹੋਏ।
ਠੀਕ ਆ, ਉੱਲੀ ਲੱਗੀ ਆ ਉਹਨੂੰ।
ਤੁਸੀਂ ਤਾਂ ਪੁੱਠੀਆਂ ਗੱਲਾਂ ਕਰਦੇ ਜੇ।
ਤੂੰ ਗੱਲ ਦੱਸ ਜਿਹੜੀ ਕਰਨੀ ਆ, ਨਾਲੇ ਮੇਰੀ ਸੁਣ ਲੈ ਗੱਲ।
ਬੁੱਲੇ ਲੱਗੀ ਹੈ। ਹਾਂਜੀ।
ਉਹ ਮੈਂ ਤੈਨੂੰ ਚ- ਨਿੰਬੂ ਲਿਆ ਕੇ ਦਿੰਦਾ, ਚਾਰ ਪਾ।
ਚਾਰ
ਹਾਂ, ਉਹ ਵੱਡਾ ਕਹਿਣ ਡਿਆ, ਕਹਿੰਦਾ ਨਿੰਬੂ ਇਹ ਪਾੜ ਤੇ ਜਾਣ ਡੇ ਆ ਤੇ ਆਪਣੀ ਨਾਲ ਦੀ ਨੂੰ ਕਹਿ ਕੇ ਤੇ ਚਾਰ ਪਾ ਲਾ।
ਮੈਨੂੰ ਨਹੀਂ ਪਾਉਣਾ ਆਉਂਦਾ ਚਾਰ ਚੂਰ।
ਪਾਉਣਾ ਨਹੀਂ ਆਉਂਦਾ, ਇਹ ਪਾਉਣਾ ਪੈਣਾ ਵਾ।
ਐਵੇਂ ਪਾਉਣਾ ਪੈਣਾ, ਦੱਸ ਇਹ ਕੋਈ ਜਿੱਦ ਵਾ?
ਇਹ ਮੇਰੀ ਇੱਜ਼ਤ ਦਾ ਸਵਾਲ ਆ।
ਹੈ ਇੱਜ਼ਤ ਤੁਹਾਡੀ ਨਿੰਬੂਆਂ ਦੇ ਆਣ ਕੇ ਟੱਕ ਗਈ।
ਨਿੰਬੂਆਂ ਤੇ ਟਿੱਕੀ ਆ ਹੁਣ। ਨਿੰਬੂ ਪਾੜ ਗਿਆ ਤੇ ਹੁਣ ਇੱਜ਼ਤ ਮੇਰੀ ਨਾ ਨਾ ਰਹੀ ਤੇ ਮੈਂ ਵੀ ਪਾੜ ਜਾਣਾ ਈ।
ਆਹ ਨਿੰਬੂ ਪਾੜ ਗਿਆ ਤੇ ਤੁਸੀਂ ਕਿੱਦਾਂ ਪਾੜ ਜਾਓਗੇ?
ਹੁਣ ਤੈਨੂੰ ਮੈਨੂੰ ਇਹ ਗੱਲ ਦਾ ਨਹੀਂ ਪਤਾ, ਮੈਂ ਤੈਨੂੰ ਕਹਿਤਾ ਹੀ ਚਾਰ ਪਾਉਣਾ ਪੈਣਾ, ਭਾਵੇਂ YouTube ਤੋਂ ਵੇਖ ਕੇ ਪਾਲਾ, ਪਾਉਣਾ ਹੈਗਾ ਹੀ ਉਹ। ਅਗਲੇ ਨੇ ਮੈਨੂੰ ਮਿਹਣਾ ਮਾਰਤਾ ਵਾ, ਕਹਿੰਦਾ
ਪਰ ਮੈਨੂੰ ਨਹੀਂ ਜੇ ਪਾਉਣਾ ਆਉਂਦਾ, ਤੁਸੀਂ ਤਾਂ ਹੋਰ ਹੀ ਆਣ ਕੇ ਡੈ ਪਏ ਤੇ ਮੈਂ ਇੱਥੇ ਤਾਂ ਕੰਮ ਹੀ ਨਹੀਂ ਮੁੱਕਦਾ ਅੱਗੇ, ਤੇ ਮੈਂ ਚਾਰ ਕਿੱਥੋਂ ਪਾ ਕੇ ਦੇਣਾ?
ਮੈਨੂੰ ਆਂਦਾ ਸਾਰੀ ਦਿਹਾੜੀ ਜਨਾਨੀ ਲਾ ਕੇ ਬੈਠਾ ਰਹਿਣਾ ਵਾ, ਕੋਈ ਕੰਮ ਵੀ ਕਰ ਲਿਆ ਕਰ, ਵੇਖ ਵੀ ਲਿਆ ਕਰ ਬਾਹਰ ਅੰਦਰ ਨਿਕਲ ਕੇ।
ਜਾਂ ਤੁਸੀਂ ਚਾਰ ਪਾ ਲਓ ਫਿਰ।
ਹੁਣ ਆਪਣੀ ਤਾਂ ਉਹਨੇ ਗਵਾਲੀ ਆ, ਉਹਦਾ ਸਾਥ ਤੇ ਦਿੱਤਾ ਨਹੀਂ ਸਾਰੀ ਜ਼ਿੰਦਗੀ, ਤੇ ਉਹ ਇਹ ਚਾਹੁੰਦਾ ਹੀ ਉਹ ਵੀ ਮੇਰੀ ਵੀ ਗਵਾਚ ਜੇ, ਇਹ ਵੀ ਜਾਂਦੀ ਲੱਗੇ।
ਆਹ ਇਹ ਤੁਸੀਂ ਹੱਥ ਧੋ ਕੇ ਮੇਰੇ ਪਿੱਛੇ ਪੈ ਗਏ, ਮੈਂ ਤਾਂ ਨਹੀਂ ਮਰਨਾ ਮੁਰਨਾ, ਤੁਸੀਂ ਮੈਨੂੰ ਵੀ ਮਾਰ ਦੋ।
ਮੈਂ ਫਾਂਸੀ ਵਾਲਾ ਰੱਸਾ ਲੈ ਕੇ ਆਇਆ ਵੀ ਤੈਨੂੰ ਮਾਰ, ਮੈਂ ਗੱਲ ਕੀਤੀ।
ਤੇ ਆਪੇ ਕਹਿਣ ਡੇ ਤੁਸੀਂ, ਜਿਹੜਾ ਨਹੀਂ ਉਹ ਮੇਰੇ ਦੁਆਲੇ ਹੋਇਆ ਰਹਿੰਦਾ।
ਮਰ ਚੱਲੀ ਤੂੰ। ਮੈਂ ਨਹੀਂ ਮਰਨਾ, ਮੈਨੂੰ ਇਦਾਂ ਕਹਿਣ ਡਈ ਆ ਜਿੱਦਾਂ ਮੈਨੂੰ ਧਰਮਰਾਜ ਨੇ ਭੇਜਿਆ ਵੀ ਇਹਨੂੰ ਲੈ ਕੇ ਆ।
ਕੀ ਪਤਾ ਤੁਹਾਡਾ ਸਾਰਿਆਂ ਦਾ।
ਮੈਂ ਸਭ ਕੁਝ ਸੁਣ ਡਈ ਅੰਦਰ, ਮੈਂ ਬੋਲੀ ਨੀ ਗੀ। ਕਾਹਦਾ ਰੌਲਾ ਤੁਹਾਡਾ ਮੈਨੂੰ ਇਹ ਦੱਸੋ ਪਹਿਲਾਂ। ਕੀ ਚਾਰ ਪਾਉਣਾ ਉਹਨੇ? ਮਾਸਾ ਜਿੰਨਾ ਤੇ ਸਾਡਾ ਨਿਆਣਾ ਵਾ ਤੇ ਕਿੱਦਾਂ ਚਾਰ ਪਾ ਲੂਗੀ ਉਹ?
ਮੈਨੂੰ ਨੀ ਗਾ ਪਤਾ, ਮੈਂ ਇਹਦੇ ਕੋਈ ਪਾਉਣਾ ਜੇ।
ਕਹਿੰਦੇ ਇੱਜ਼ਤ ਦਾ ਸਵਾਲ ਹੈ, ਤੈਨੂੰ ਚਾਰ ਪਾਉਣਾ ਵਾ। ਮੰਮੀ ਮੈਨੂੰ ਨਹੀਂ ਪਾਉਣਾ ਆਉਂਦਾ, ਮੈਂ ਕਿੱਦਾਂ ਪਾ ਲੈਣਾ?
ਨਹੀਂ, ਉਹ ਹਲਦੀ ਲੂਣ ਮਸਾਲੇ ਕਈ ਕੁਛ ਪਾਉਣੇ, ਖੱਟਾ ਚਾਰ ਵਾ, ਨਿਆਣਾ ਚੁੱਕਣਾ, ਦੁੱਧ ਦੇਣਾ ਉਹਨੇ, ਮੁੜ ਕੇ ਹੀ ਆਪਣਾ ਨਿਆਣਾ ਬਿਮਾਰ ਕਰਨਾ ਵਾ।
ਤੇ ਕਿੰਨੇ ਪਾਉਣਾ?
ਮੈਂ ਪਾ ਲੂੰਗੀ।
ਨਹੀਂ ਪਾਉਣਾ, ਉਹ ਆਂਦਾ ਸਾਰੀ ਜ਼ਿੰਦਗੀ ਮੰਮੀ ਕੋਈ ਕੰਮ ਕਰਾਉਣਾ।
ਕੋਈ ਨਹੀਂ, ਮੈਂ ਪਾਉਂਗੀ ਚਾਰ, ਮੈਨੂੰ ਪਾਉਣਾ ਆਉਂਦਾ ਵਾ ਚਾਰ, ਨਾਲੇ ਇਹਨਾਂ ਨੂੰ ਚਾਰ ਪਾਉਣਾ ਆਉਣਾ ਵਾ, ਜਿਹੜਾ ਰੋਟੀ ਪਾਣੀ ਤੋਂ ਲੜਦੀਆਂ ਸਭ ਜਿਹੜੀ ਕਲੇਸ਼ ਰੱਖਦੀਆਂ ਵਾ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਪਰ ਚਾਰ ਇਹਦੇ ਕੋਲ ਪਾਉਣਾ ਜੇ, ਭਾਵੇਂ YouTube ਤੋਂ ਵੇਖ ਕੇ ਪਾਵੇ, ਜਿੱਦਾਂ ਮਰਜ਼ੀ ਪਾਵੇ। ਇਹ ਮੇਰੀ ਇੱਜ਼ਤ ਦਾ ਸਵਾਲ ਆ।
ਜਿਹੜਾ ਕੰਮ ਕਰਨ ਵਾਲਾ ਵਾ ਨਾ, ਅੱਛਾ ਵੇਖ ਆਕਣ ਡਿਆ ਗਾੜੀ ਦਾ ਸਵਾਲ ਆ, ਇੱਜ਼ਤ ਤੇ ਆਣ ਡਿੱਗੀ ਆ।
ਇਹ ਤੇ ਮੋਢਿਆਂ ਤੇ ਹੁੰਦੀ ਆ।
ਹੱਦ ਹੋ ਗਈ ਤੇਰੇ ਵਾਲੀ, ਸਿਰਫ ਚਾਰ ਦੀ ਗੱਲ ਵਾ।
ਹੋਰ ਹੋਰ ਪਿਆਰ
ਯਾਰ ਮਾਨਾ ਬਹੁਤ
ਮੰਮੀ
ਦੀ ਗੱਲ ਵਾ।
ਜਾ ਕੇ।
ਕਿੰਨਾ ਕੁ ਵਿੱਚ ਪਾਉਣਾ, ਮਿਰਚਾਂ ਵੀ ਪਾਉਣੀਆਂ ਨਾ, ਲਾਲ ਮਿਰਚਾਂ, ਕਾਲੀਆਂ ਮਿਰਚਾਂ।
ਉਹ ਮੁੜ ਕੇ ਹੱਥਾਂ ਨੂੰ ਲੱਗਣੀਆਂ ਵਾ, ਨਹੀਂ ਪਾਉਣਾ। ਜਿਹੜੇ ਕੰਮ ਕਰਨ ਵਾਲੇ ਆ ਨਾ, ਉਹ ਮੈਂ ਇਹਨਾਂ ਕੋ ਕਰਾਉਂਗੀ, ਆਪੇ ਕਰਨਗੀਆਂ। ਜਿਹੜਾ ਕੰਮ ਨਹੀਂ ਕਰਨ ਵਾਲਾ ਨਾ, ਉਹ ਮੈਂ ਆਪੇ ਚਾਰ ਪਾਉਂਗੀ। ਤੁਹਾਨੂੰ ਕੋਈ ਲੋੜ ਨਹੀਂ ਜਿੱਦਾਂ ਬਰਿਸਕਾ ਕਰਨ ਦੀ। ਤੂੰ ਕਾਹਤੋਂ ਡਏ ਐਵੇਂ ਸਿਰ ਸਿਰ ਲੜਾਉਣ ਡਏ ਇੱਕ ਦੂਜੇ ਦੇ ਨਾਲ?
ਹੱਦ ਹੋ ਗਈ।
ਨਾਲੇ ਮੈਂ ਨਿੱਕਾ ਜਿਹਾ ਨਿਆਣਾ ਸਾਂਭਣਾ ਹੁੰਦਾ, ਦੱਸ ਮੈਂ ਚਾਰ ਪਾਉਂਗੀ ਕਿ ਉਹਨੂੰ ਸਾਂਭੂਗੀ?
ਹੱਦ ਹੀ ਹੋ ਗਈ। ਜੇ ਨਾ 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 ਕੋ ਕਹੀਏ ਫਿਰ ਤੁਸੀਂ ਕਹਿਣਾ ਲੈ ਆਪਣੇ ਨਾਲ ਦੀ ਨੂੰ ਕੰਮ ਨਹੀਂ ਕਹਿੰਦੇ। ਜੇ ਕਹੀਏ ਤਾਂ ਨਹੀਂ ਮੈਂ ਕਰਨਾ ਵਾ।
ਹਾਏ ਹਾਏ, ਕੰਮ ਇਹ ਕੰਮ ਹੁੰਦਾ ਛੇ ਛਮਾਈ, ਇਹ ਹੁੰਦਾ ਸਿਆਣਿਆਂ ਤੇ ਗੱਲ। ਕਈ ਵਾਰ ਇਹੋ ਜਿਹੀਆਂ ਕੁੜੀਆਂ ਚਾਰ ਪਾਉਣ ਤੇ ਚਾਰ ਉਹੀ ਖਰਾਬ ਹੋ ਜਾਂਦਾ ਹੁੰਦਾ, ਇਦਾਂ ਦੇ ਪਰਛਾਵੇਂ ਆ ਜਾਂਦੇ ਨੇ।
ਓਏ ਲੱਲਾ,
ਮੈਂ ਆਪੇ ਪਾ ਦੂੰ ਚਾਰ।
ਪਵਾ ਲਓ ਚਾਰ,
ਐਡਾ ਮਾੜਾ ਪਰਛਾਵਾਂ ਈ ਓ। ਕਰ ਲਾ ਗੱਲ ਹੁਣ, ਦੱਸ ਲੈ ਮੰਮੀ ਨੂੰ। ਮੰਮੀ ਗਏ ਕੋਈ।
ਖਾ ਲਓ ਤੁਸੀਂ ਵੀ ਮੇਰੇ ਹੱਥਾਂ ਦਾ ਪਿਆ। ਚਾਰ ਪਾਉਣਾ ਮੇਥੋਂ ਨੀ ਪੈਂਦਾ ਪੁੰਦਾ, ਪਾਓ ਆਪੇ ਹੀ।
ਮੈਂ ਬੱਤੀ ਨਹੀਂ ਆਉਣੀ, ਮੈਂ ਨਹਾਵਾਂ।
ਉਹ ਤੇ ਡਿੱਗ ਪੈਣ ਲੱਗੀ ਸੀ, ਤੂੰ ਉੱਤੇ ਪੈਰ ਨਹੀਂ ਸੀ ਰੱਖਣਾ ਪੁੱਤ। ਹੈ ਵੇ ਪਾਣੀ ਨਾਲ ਚ ਬੱਚਾ ਭਰਿਆ ਪੁੱਤ।
ਮੈਂ ਨਹਾਉਣਾ ਏ, ਬੱਤੀ ਨਹੀਂ ਆਉਂਦੀ।
ਬੱਤੀ ਚੱਲ ਆ ਜੂਗੀ ਪੁੱਤ, ਆ ਜਾਣੀ ਆ, ਆ ਜਾਣੀ ਹੈ।
ਦਾਦੂ, ਮੇਰੇ ਪਾਪਾ ਉੱਥੇ ਕੀ ਕਰਨ ਡੇ ਆ?
ਹਾਂ ਪੁੱਤ। ਉਹ ਪੁੱਤ ਨਿੰਬੂ ਡਿਆ ਤੋੜਨ।
ਮੈਂ ਵੀ ਜਾਣਾ ਪਾਪਾ ਲਾਗੇ।
ਹੱਥ ਚੱਲ ਆ ਛੱਡ ਆਵਾਂ ਤੈਨੂੰ ਮੈਂ ਉੱਥੇ।
ਨਹੀਂ, ਮੈਂ ਗਧੇੜੇ ਚੜ ਕੇ ਜਾਣਾ ਤੁਹਾਡੇ।
ਗਧੇੜੇ ਚੜਦਾ ਵਾ?
ਹਾਂ।
ਓਏ ਪੁੱਤ, ਮੈਂ ਤੇ ਬੁੱਢਾ ਹੋਇਆ ਹੁਣ। ਚੱਲ ਆ ਚੜ ਫਿਰ, ਚੜ ਆ। ਆਏ ਆਏ, ਬੁੱਢੇ ਹੋ ਗਏ, ਬੁੱਢੇ ਹੋ ਗਏ, ਬੁੱਢੇ ਹੋ ਗਏ।
ਤੂੰ ਛੇਤੀ ਛੇਤੀ ਭੱਜੋ ਭੱਜੋ।
ਪੁੱਤ ਮੇਰੇ ਕੋ ਕਿੱਦਾਂ ਕਿੱਦਾਂ ਆਂਦੇ ਹੁੰਦੇ ਪੁੱਤ? ਤੱਤਾ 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 ਘੋੜਿਆ, ਗੁਲਾਬੀ ਫੁੱਲ ਤੋੜਿਆ, ਤੱਤਾ ਤੱਤਾ ਘੋੜਿਆ, ਗੁਲਾਬੀ ਫੁੱਲ ਤੋ- ਹਾਏ ਪੁੱਤ, ਮੈਂ ਥੱਕ ਗਈ।
ਤੱਤ ਘੋੜੀ, ਤੱਤ ਘੋੜੀ ਤੋੜਿਆ, ਫੁੱਲ ਤੋੜਿਆ।
ਹਾਏ ਹਾਏ, ਸਹੀ ਹੈ ਨਾ ਉੱਤਰ ਮੇਰਾ ਪੁੱਤ। ਹਾਏ ਹਾਏ, ਆ ਪੁੱਤ, ਹੁਣ ਮੈਂ ਬੁੱਢਾ ਹੋ ਗਿਆ ਪੁੱਤ, ਬੁੱਢਾ ਹੋ ਗਿਆ।
ਦਾਦੂ ਜੀ ਇੰਨੀ ਛੇਤੀ ਥੱਕ ਗਏ?
ਮੇਰੇ ਕੋਲ ਨਾ ਹੁੰਦਾ ਨਹੀਂ ਕੋਈ। ਹਾਂ ਹਾਂ, ਇਹ ਕੀ ਕਰਨ ਡਿਆ ਵਾ? ਓ ਨਹੀਂ ਮੇਰਾ ਪੁੱਤ, ਨਹੀਂ ਮੇਰਾ ਪੁੱਤ, ਨਹੀਂ ਮੇਰਾ ਪੁੱਤ, ਕੀ ਕਰਨ ਡਿਆ ਓਏ?
ਬੱਤੇ ਜੋੜੀ।
ਓਏ ਮੇਰਾ ਪੁੱਤ ਵੱਡਾ ਹੋਣ ਡਿਆ, ਮੇਰਾ ਪੁੱਤ ਵੱਡਾ ਹੋਣ ਡਿਆ, ਉਹ ਮੇਰਾ ਪੁੱਤ ਵੱਡਾ ਹੋਣ ਡਿਆ ਓਏ। ਬਾਬਾ ਮੇਰੇ ਪੁੱਤ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਹੈਂ?
ਕੀ ਕਰਨ ਡਏ ਤੁਸੀਂ ਦਾਦਾ ਪੋਤੀ?
ਕੋਈ ਨਹੀਂ ਖੇਡਣ ਦੇ।
ਹੂੰ।
ਹਾਂਜੀ, ਉਹ ਮੇਰਾ ਪਾਪਾ ਕੀ ਕਰਦਾ? ਮੈਂ ਨਿੰਬੂ ਤੋੜਿਆ ਦੀ ਛੱਡ ਗਿਆ ਤੇ ਮੈਂ
ਤੇ ਸੋਨੂੰ ਚੱਲ ਗਿਆ ਘਰ ਨੂੰ ਤੇ ਮਨਜੋਤ ਨਿੰਬੂ ਤੋੜਨ ਡਿਆ ਵਾ।
ਆ ਵੱਡਿਆ ਤੋੜਨ।
ਤੋੜਦਾ ਤੇ ਮੈਨੂੰ ਵੀ ਦੇਦਾ। ਜਾ ਸਮਰੀਤ ਪੁੱਤ, ਜਾਂ ਤੇ ਫਰਿੱਜ ਚੋਂ ਬੋਤਲ ਪਾਣੀ ਦੀ ਲੈ ਜਾ ਤੇ ਜਾਂ ਪਾਪਾ ਨੂੰ ਪੁੱਛ ਕੇ ਆ ਪਾਣੀ ਪੀਣਾ, ਮੈਂ ਦੇ ਆਵਾਂ ਫਿਰ।
ਆਹ ਜਾ ਜਾ ਮੇਰਾ ਪੁੱਤ, ਆ ਜਾ
ਪੁੱਛ ਕੇ ਆਉਂਦੀ।
ਪੁੱਛਿਆ।
ਪੁੱਛਿਆ।
ਗੱਲ ਸੁਣੋ, ਕਿੱਡਾ ਜਵਾਨ ਪੁੱਤ ਸਾਡਾ ਵੇ, ਕਿੱਦਾਂ ਬੁਰਪਟਾਂ ਵਾਂਗੂ ਫਿਰਦਾ, ਕਦੀ ਉੱਥੇ ਹੱਥ ਮਾਰ, ਕਦੀ ਉੱਥੇ ਮਾਰ, ਕਿਤੇ ਘਰ ਵਿੱਚ ਕੁੰਦਾ ਸੁਣਦਾ ਦਿਖਦਾ ਵਾ।
ਹੂੰ
ਆ ਕੁੜੀ ਜੇ ਨਿੱਕੀ ਜੀ ਆ, ਸਕੂਲੋਂ ਆਉਂਦੀ ਆ ਤੇ ਉਦੋਂ ਮਾਸਾ ਰੁਣ ਝੁਣ ਘਰ ਵਿੱਚ ਹੁੰਦੀ ਆ ਤੇ ਰੌਲਾ ਰੱਪਾ ਚੱਲ ਪੈਂਦਾ ਰਹਿੰਦਾ ਵਾ। ਤੇ ਨਹੀਂ ਤੇ ਮਨਜੋਤ ਤੇ ਮਨਪ੍ਰੀਤ ਦੋਵਾਂ ਨੇ ਗੱਲਾਂ ਕਰੀ ਜਾਣੀਆਂ ਨਿੱਕੀਆਂ ਨਿੱਕੀਆਂ, ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਇਹਨਾਂ ਦੀ ਖਿਜਾ ਖਿਜਾਟ ਹੋ ਜਾਣੀ ਤੇ ਮੁੜ ਕੇ ਸਾਡੇ ਕੋਲ ਆਣ ਕੇ ਇਹਨਾਂ ਨੇ ਸਾਨੂੰ ਦੱਸਣਾ ਵੀ ਏਦਾਂ ਆਖਿਆ, ਉਦਾਂ ਆਖਿਆ ਵਾ।
ਹੂੰ ਹੂੰ
ਹੈਂ, ਹੁਣ ਸਾਨੂੰ ਕੋਈ ਗੱਲ ਹੀ ਨਹੀਂ ਸਾਡੇ ਕੰਨਾਂ 'ਚ ਪੈਂਦੀ। ਹੁਣ ਮੇਥੋਂ ਤੇ ਮੁੰਡਾ ਉਹ ਨਹੀਂ ਚੱਲਿਆ ਜਾਂਦਾ, ਏਡਾ ਜਵਾਨ ਏਦਾਂ ਤੁਰਿਆ ਫਿਰਦਾ। ਤੇ ਮੇਰੀ
ਦਵਿੰਦਰ, ਤਾਈਓ ਆਖੀ ਨਾ ਜੀਵਨ ਸਾਥੀ ਚਾਹੀਦੇ ਆ।
ਇਹ ਜ਼ਿੰਦਗੀ ਦੇ ਪਹੀਏ ਆ ਦੋ, ਤੇ ਇੱਕ ਪੈਂਚਰ ਹੋ ਜੇ ਤੇ ਮੁੜ ਕੇ ਦੂਜਾ ਕਿਸੇ ਕੰਮ ਨਹੀਂਗਾ।
ਆਹੋ, ਕੰਮ ਤੇ ਨਹੀਂ ਆ। ਤੇ ਹੁਣ ਮੇਰੀ ਗੱਲ ਸੁਣੋ, ਹੁਣ ਤੇ ਅਸੀਂ ਮਾੜਾ ਮੋਟਾ ਤੁਰੇ ਫਿਰਦੇ ਆ ਤੇ ਕੁੜੀ ਨੂੰ ਮੈਂ ਤਿਆਰ ਕਰਕੇ ਘਲਾ ਦਿੰਨੀ ਆ, ਰੋਟੀ ਪਾਣੀ ਮਾੜਾ ਚੰਗਾ ਦਿੰਨੀ ਆ। ਤੇ ਜੇ ਅਸੀਂ ਮੰਜੀ ਤੇ ਪੈ ਗਏ ਤੇ ਸਾਡੀ ਕੁੜੀ ਨੂੰ ਕਿੰਨੇ ਸਾਂਭਣਾ ਵਾ? ਜਿੱਦਾਂ ਬਰਿਸਕਾਂ ਤੇ ਇੰਨੀਆਂ ਕਰਦੀਆਂ ਵਾ ਤੇ ਇਹਨੂੰ ਕੌਣ ਪੁੱਛੂਗਾ? ਮੈਂ ਨਹੀਂ ਆ। ਮਨਜੋਤ ਦਾ ਵਿਆਹ ਨਾ ਕਰ ਲਈਏ, ਕਰ ਲਈਏ।
ਦਿਮਾਗ ਕੰਮ ਕਰਦਾ ਤੇਰਾ?
ਕਿਉਂ ਕੰਮ ਕਿਉਂ ਨਹੀਂ ਕਰਦਾ? ਦਿਮਾਗ ਕੰਮ ਕਰਦਾ ਹੀ ਆ ਤੇ ਮੈਂ ਗੱਲ ਕੀਤੀ ਆ।
ਉਹ ਜਾ ਤੁਰੀ ਜਾ ਜਾ।
ਕਿੱਦਾਂ ਉਹਦੀ ਉਮਰ ਕਿੱਦਾਂ ਲੰਘਣੀ ਨਿਆਣੇ ਵਿਚਾਰੇ ਦੀ?
ਉਹ ਜਿਹੜੀ ਮਾਸਾ ਜਿੰਨੀ ਆ ਬਗਾਨੀ ਆ ਗਈ ਤੇ ਉਹਨੇ ਕਦੇ ਸੰਭੂਗੀ ਉਹਨੂੰ?
ਤੇ ਕਈ ਵਾਰ
ਉਹਨੇ ਤਾਂ ਕਦੇ ਲਾਗੇ ਨਹੀਂ ਲੱਗਣਾ ਬਗਾਨੀ ਨੇ, ਉਹਨੇ ਝਾੜ ਝਾੜ ਮਾਰਨਾ।
ਹਾਏ ਕਈ ਵਾਰ ਹਾਏ ਮੇਰੀ ਗੱਲ ਨਹੀਂ ਸੁਣਦੇ। ਮੈਂ ਕਿਹਾ ਕਈ ਵਾਰ ਚੰਗੀਆਂ ਹੀ ਆ ਜਾਂਦੀਆਂ ਹੁੰਦੀਆਂ ਵਾ, ਬਹੁਤ ਪਿਆਰ ਕਰਦੀਆਂ ਹੁੰਦੀਆਂ ਵਾ।
ਉਹ ਕਿਸਮਤ ਕਦੇ ਚੰਗੀ ਹੋਵੇ ਨਾ ਤੇ ਚੰਗੀਆਂ ਆਉਂਦੀਆਂ ਵਾ। ਦਵਿੰਦਰ, ਜੇ ਸਾਡੀ ਕਿਸਮਤ ਚੰਗੀ ਹੁੰਦੀ ਤੇ ਮਨਪ੍ਰੀਤ ਨੂੰ ਕੀ ਹੋਣਾ ਸੀ?
ਮੈਂ ਚਾਹੁੰਦੀ ਸੀ ਵੀ ਮਨਪ੍ਰੀਤ ਨੂੰ ਕੋ ਹੋਵੇ, ਮੈਂ ਦੋਖਣ ਹਾਂ ਉਹਦੀ। ਦਾ ਤੁਹਾਡੇ ਨਾਲ ਹੁਣ ਗੱਲ ਕਰਨ ਡਈ ਨਿਆਣਿਆਂ ਤੋਂ ਚੋਰੀ ਆਣ ਕੇ ਬਾਹਰ ਵੀ ਮੁੰਡੇ ਦੀ ਘੜੀ ਕਿੱਦਾਂ ਲੰਘਣੀ ਆ, ਏਦਾਂ ਕੀ ਕਰਾਂਗੇ ਆਪਾਂ?
ਦਵਿੰਦਰ, ਜੇ ਰੱਬ ਨੇ ਪਾਈ ਆ ਨਾ ਤੇ ਆਪੇ ਰੱਬ ਹੀ ਕੱਟੂਗਾ ਸਾਡੀ ਹੁਣ।
ਪੱਟੇਗਾ ਤਾਂ ਇਹ
ਇਹ ਪੁੱਤ ਗਰਮੀ ਨਾਲ ਪਾੜ ਜਾਂਦੇ, ਰਸਾ ਜ਼ਿਆਦਾ ਹੈ ਨਾ ਤੇ
ਇੰਨੀ ਗਰਮੀ ਪੈਣ ਦੀ ਹੁਣ।
ਤੇ ਗਰਮੀ ਬੜੀ ਆ, ਨਾਲੇ ਇਹਨਾਂ ਦਾ ਚਿੱਕੜ ਜਿਹਾ ਪਤਲਾ ਹੁੰਦਾ ਵਾ ਤੇ ਗਰਮੀ ਨਾਲ ਪਾੜ ਜਾਂਦੇ ਆ।
ਪਰ ਇਹ ਤਾਂ ਕੋੜੇ ਵੀ ਬੜੇ ਹੁੰਦੇ ਛਿੱਕੜੇ ਦੇ।
ਕੌੜੇ ਨਹੀਂ ਹੁੰਦੇ, ਚਾਰ ਬੜਾ ਸਵਾਦ ਲੱਗਦਾ ਈ ਉਹ।
ਚਾਰ ਸਵਾਦ ਲੱਗਦਾ।
ਹੂੰ, ਤੇਰੀ ਚਾਚੀ ਨੇ ਪਾਉਣਾ ਚਾਰ ਹੁਣ, ਸੁਮਨ ਚਾਚੀ ਨੇ।
ਸੁੱਖ ਸੁਮਨ ਚਾਚੀ ਨੇ।
ਹੂੰ,
ਨਿੰਬੂ ਤਾਂ ਇੱਥੇ ਹੈ ਹੀ ਨਹੀਂ ਕੋਈ ਹੁਣ।
ਉਹ ਤੋਂ ਪਹਿਲਾ ਫਲ ਨਾ ਵਿਰਲਾ ਵਿਰਲਾ ਲੱਗਾ ਵਾ, ਤੂੰ ਵੀ ਵੇਖ ਇਥੋਂ।
ਮੈਂ ਇੱਧਰ ਦੇਖ।
ਕੀ ਵੇ ਵੇ ਕੇ ਹੱਸਣ ਡਏ?
ਕਿੰਨੇ ਸੋਹਣੇ ਲੱਗਣ ਦੇ ਪਿਓ ਧੀ।
ਇਹ ਤੇ ਗੱਲ ਸਹੀ ਆ।
ਨਜ਼ਰ ਨਾ ਲੱਗੇ ਹੁਣ ਇਹਨਾਂ ਦੇ ਪਿਆਰ ਨੂੰ ਕਿਸੇ ਦੀ।
ਇਹਨਾਂ ਨੂੰ ਨਜ਼ਰ ਲੱਗ ਗਈ ਇੱਕ ਜਣੇ ਦੀ,
ਕਿਹਦੀ ਕਿਹਦੀ ਕਿਹਦੀ?
ਤੁਹਾਡੀ ਜਿਹੜੀ ਸੱਸ ਆ ਉਹਦੀ।
ਹਾਂ, ਉਹ ਗੱਲਾਂ ਕਰਨ ਡਈ।
ਉਹ ਗੱਲਾਂ ਕਰਨ ਕੀ ਨਹੀਂ, ਗੱਲਾਂ ਵਧਾਉਣ ਡਈ ਆ।
ਤੁਹਾਡੇ ਘਰ ਵਾਲੇ ਦਾ ਦੂਜਾ ਵਿਆਹ ਕਰਨ ਦੀ ਸੋਚਣ ਦੀ।
ਬੁੱਢੜੀਏ ਬੁੱਢੜੀਏ, ਤੂੰ ਮੇਰੀ ਚੰਗਿਆਈ ਦਾ ਮੁੱਲ ਪਾਉਣੀ ਵੀ ਮੇਰੇ ਬੰਦੇ ਦਾ ਦੂਜਾ ਵਿਆਹ ਕਰਾਉਣ ਦਾ ਸੋਚਣ ਡਈ, ਮੇਰੀ ਧੀ ਦੀ ਮਤਰਈ ਮਾਂ ਆਊਗੀ।
ਤੁਹਾਡੀ ਚ ਇਹ
ਨਾ ਤੁਹਾਡੀ ਚੰਗਿਆਈ ਦਾ ਮੁੱਲ ਜੀਂਦੇ ਜੀ ਪਿਆ ਤੇ ਨਾ ਹੀ ਤੁਹਾਡੀ ਚੰਗਿਆਈ ਦਾ ਹੁਣ ਮਰ ਕੇ ਪੈਣਾ।
ਮਰ ਕੇ ਪੈਣਾ ਵਾ।
ਐਦਾਂ ਤੇ ਮੈਂ ਵੀ ਨਹੀਂ ਹੋਣ ਦਿੰਦੀ ਵੀ ਮੇਰੀ ਧੀ ਦੀ ਮਤਰਈ ਮਾਂ ਆ ਜੇ ਤੇ ਉਹ ਉਹਦਾ ਬੁਰਾ ਹਾਲ ਕਰੇ ਤੇ ਮੇਰੇ ਘਰ ਵਾਲੇ ਤੇ ਆਪਣਾ ਹੱਕ ਜਮਾਵੇ।
ਹੁਣ ਤੈਨੂੰ ਆਪਣੀ ਸੱਸ ਨੂੰ ਵੀ ਸਬਕ ਸਿਖਾਉਣਾ ਪਊਗਾ।
ਉਹ ਵੀ ਇੱਕ ਅੱਧੇ ਦਿਨ ਚ।
ਵੀ ਅੱਜ ਹੀ ਸਿਖਾ ਦਈਏ।
ਜਿੱਦਾਂ ਵੀ ਹੋਊਗੀ ਅਸੀਂ ਕੱਢਾਂਗੇ ਘੜੀ।
ਤੇ ਨਿਆਣਾ ਕੀ ਕਰੂਗਾ, ਮਨਜੋਤ ਕੀ ਕਰੂਗਾ?
ਕੋਈ ਨਹੀਂ, ਵੇਖਾਂਗੇ ਵੇਖਾਂਗੇ, ਸੋਚਾਂਗੇ। ਅਸੀਂ ਤੇ ਪੱਠੇ ਪਾਉਣ ਵਾਲੇ ਆ ਤੇ ਮੇਰਾ ਲੱਕ ਦੁਖਣ ਡਿਆ ਤੇ ਕਿਸੇ ਨੇ ਧਿਆਨ ਹੀ ਨਹੀਂ ਕੀਤਾ ਵੀ ਉਹਨਾਂ ਡੰਗਰਾਂ ਨੂੰ ਵੀ ਪਾਉਣੇ ਆ।
ਤੇ ਜੇ ਇੰਨਾ ਲੱਕ ਦੁਖਦਾ ਤੇ ਜਿਹੜੀ ਮੈਂ ਗੱਲ ਕਰਨ ਡਈ ਆ ਤੇ ਫਿਰ ਮੇਰੀ ਗੱਲ ਨਾਲ ਸਹਿਮਤ ਹੋਵੋ। ਇਹੋ ਤੇ ਮੈਂ ਤੁਹਾਨੂੰ ਆਖਿਆ ਵੀ ਕੱਲ ਨੂੰ ਅਸੀਂ ਪੈ ਗਏ ਮੰਜੀ ਤੇ ਤੇ ਕਿੱਦਾਂ ਸਰਨਾ ਵਾ।
ਤੇਰੀ ਗੱਲ ਨਾਲ ਮੈਂ ਸਹਿਮਤ ਹੋ ਜੂ ਤੇ ਫਿਰ ਪੱਠੇ ਪੈ ਜਾਣੇ ਆ।
ਤੇ ਕੋਈ ਨਹੀਂ, ਹੁਣ ਤੁਸੀਂ ਬਹਿ ਜਾਓ, ਫਿਰ ਪੱਠੇ ਮੈਂ ਪਾ ਲੈਣੀ ਆ। ਤੂੰ ਪਾਉਣੀ ਆ ਨਾ, ਮੈਂ ਸੁੱਟ ਦਿੰਨੀ ਖੁਰਲੀਆਂ ਚ।
ਜਾ ਪਾਇਆ, ਹੋਰ ਹੀ ਸੋਲੇ ਆਣ ਕੇ ਸੁਣਾਉਂਦੀ ਰਹਿੰਦੀ, ਮੈਨੂੰ ਦੁਖੀ ਨੂੰ ਹੋਰ ਦੁਖੀ ਕਰਦੀ ਆ। ਦੱਸ ਆ ਦਵਿੰਦਰ ਨੂੰ ਵੀ ਸਮਝ ਨਹੀਂ ਲੱਗਦੀ ਵੀ ਅਜੇ ਤੇ ਲੋਕੀ ਸਾਲ ਪਾਉਂਦੇ ਆ, ਅਜੇ ਮੁੜ ਕੇ ਪੌਣੇ ਸਾਲ ਦਾ ਪਖੰਡ ਪਾਠ ਕਰਾਉਂਦੇ ਆ ਤੇ ਫੇਰ ਕਿਤੇ ਜਾ ਕੇ ਕਿਤੇ ਗੱਲ ਕਰਦੇ ਆ। ਇਹ ਅੱਗੋਂ ਹੀ ਮੈਨੂੰ ਸੋਲੇ ਸੁਣਾਈ ਜਾਂਦੀ ਆ। ਮੈਨੂੰ ਤਾਂ ਕਦੀ ਮੁੰਡੇ ਨੇ ਆਖਿਆ ਨਹੀਂ ਵੀ ਪਾਪਾ ਮੇਰੇ ਬਾਰੇ ਵੀ ਸੋਚ। ਅਜੇ ਤੇ ਸਾਡੇ ਜ਼ਖਮ ਅਜੇ ਹਰੇ ਆ ਤੇ ਤੂੰ ਕੀ ਸਾਨੂੰ ਆਣ ਕੇ ਹੋਰ ਹੀ ਗੱਲਾਂ ਡਈ ਦੱਸਣ ਹੈ? ਤੂੰ ਸਿਆਣੀ ਬਿਆਣੀ ਹੈਗੀ, ਤੈਨੂੰ ਮੈਂ ਕੀ ਦੱਸਣਾ ਵਾ? ਤੈਨੂੰ ਆਪ ਹੀ ਸਮਝ ਹੋਣੀ ਚਾਹੀਦੀ ਇੰਨੀ ਗੱਲ ਤੇ। ਲੋਕੀ ਸਾਨੂੰ ਕੀ ਆਖਣਗੇ? ਅਜੇ ਤੇ ਉਹਦਾ ਸਿਵਾ ਨਹੀਂ ਠੰਡਾ ਹੋਇਆ ਤੇ ਤੂੰ ਹੋਰ ਹੀ ਵਿਆਹ ਦੀਆਂ ਡੈਬੀ ਵਿੱਚ ਘੋੜੀਆਂ ਛੋਹਣ। ਮੈਨੂੰ ਨਹੀਂ ਪਤਾ ਕਰਨਾ ਕਿ ਨਹੀਂ ਕਰਨਾ। ਮੈਨੂੰ ਮੈਨੂੰ ਜਿੰਨਾ ਮੈਨੂੰ ਝੋਰਾ, ਮੇਰਾ ਪੁੱਤ ਕਿੱਦਾਂ ਕੱਢੂਗਾ ਜ਼ਿੰਦਗੀ, ਮੇਰਾ ਪੁੱਤ ਕਿੱਦਾਂ ਜ਼ਿੰਦਗੀ ਇੰਨੀ ਲੰਮੀ ਕੱਢੂਗਾ।
ਲੈ ਵੀ ਆਹ ਬੰਦੇ ਨੂੰ ਲੜਾਈ ਤੋਂ ਸਿਵਾ ਕੋਈ ਕੰਮ ਨਹੀਂ ਆਉਂਦਾ। ਅਜੇ ਮੈਂ ਸਾਵਾਂ ਕੰਮ ਨਾਲ ਕਰਦੀ ਆ ਤਾਂ ਵੀ ਬਸ ਇਹਨੇ ਬੋਲੀ ਜਾਣਾ ਵਾ। ਲੱਕ ਇਹਦਾ ਅੱਜ ਦੁਖਣ ਲੱਗਾ ਵਾ, ਲੱਕ ਤੇ ਜਦੋਂ ਦਾ ਹੀ ਇਹ ਫੜ ਕੇ ਬੈਠਾ ਉਦੋਂ ਦਾ ਹੀ ਮੇਰਾ ਲੱਕ ਦੁਖਦਾ, ਲੱਕ ਦੁਖਦਾ, ਪਤਾ ਨਹੀਂ ਝੂਠ ਬੋਲ ਕੇ ਕੰਮ ਕਰਾਈ ਜਾਂਦਾ ਮੇਰੇ ਕੋ ਖਰਿਆ। ਤੇ ਤਾਂ ਵੀ ਪਰ ਮੇਰਾ ਕੋਈ ਨਾਂ ਨਹੀਂ। ਮੈਂ ਤਾਂ ਜਦੋਂ ਮਰ ਜੂੰਗੀ ਨਾ ਉਦੋਂ ਲੋਕਾਂ ਨੇ ਆਖਣਾ ਚੰਗੀ ਹੁੰਦੀ, ਪਰ ਇਹ ਬੰਦੇ ਦੇ ਮੂੰਹੋਂ ਫੇਰ ਨਹੀਂ ਨਿਕਲਣਾ ਵੀ ਚੰਗੀ ਸੀ। ਪਰ ਜੇ ਮੈਂ ਤੂੜੀ ਇਹ ਚ ਪਾ ਲਈ, ਚੁੱਕ ਕੇ ਕਿੱਦਾਂ ਖੜਨੀ ਆ? ਮੇਰਾ ਕਿਹੜਾ ਗਾੜੀ ਲੱਕ ਸਾਊ ਆ, ਟੋਕਰੇ ਚ ਪਾਉਣੀ ਆ। ਟੰਗਲੀ ਨਾਲ ਠਾਂ ਕਰਾਂ, ਟੰਗਲੀ ਨਾਲ ਹੀ ਠਾਂ ਕਰਦੀ ਆ। ਹਾਏ ਹਾਏ, ਟੰਗਲੀ ਤੇ ਹੁਣੇ ਚੁੱਕੀ ਹੋਣੀ ਸੀ, ਇਹ ਕਿੱਧਰ ਜੰਮ ਗਈ ਆ? ਹਾਏ ਹਾਏ, ਇਹਨੂੰ ਕੀ ਲੱਗ ਗਿਆ ਵਾ? ਹਾਏ ਤੁਹਾਡੇ ਮਰ ਜਾਣੀ, ਆ ਕੀ ਬਣ ਗਿਆ? ਤਾਂ ਸਿਆਪਾ ਹੋ ਜੇ ਨਹੀਂ ਬੰਦੇ ਦਾ ਇਹਦਾ। ਇਹਨੇ ਮੇਰੇ ਮਗਰ ਹੀ ਪੈ ਗਿਆ, ਇਹਨੇ ਚੰਗੇ ਕੀਤੀ ਮੇਰੇ ਨਾਲ। ਅੱਗ ਲਾਉਣ ਨੂੰ ਡੰਗਰ ਰੱਖੇ, ਜਦੋਂ ਪੱਠੇ ਪੈਣੇ ਨਹੀਂ ਤੇ ਰੱਖੇ ਕੀ ਕਰਨ ਨੂੰ ਆ? ਸਿਆਪਾ ਖਾਨਾ ਮੇਰੇ ਭਾ ਦਾ। ਹੁਣ ਤੇ ਮੈਂ ਪਾਉਣੀ ਆ ਨਾ, ਮੁੜ ਕੇ ਫਿਰ ਵੇਖੂੰਗੀ। ਹੁਣ ਮੈਂ ਹੱਥ ਨਾਲ ਹੀ ਕਰਦੀ ਠਾਂ, ਹੱਦ ਹੀ ਹੋ ਗਈ ਆ।
ਹਾਏ ਹਾਏ, ਜੇ ਤੰਗਲੀ ਚੁੱਕਦੀ ਉਹ ਨਹੀਂ ਚੁੱਕੀ ਜਾਂਦੀ, ਜੇ ਟੋਕਰੀ ਚੁੱਕਦੀ ਤੇ ਉਹ ਨਹੀਂ ਚੁੱਕੀ ਜਾਂਦੀ। ਇੱਥੇ ਲਿਆਉਣੀ ਭਰ ਭਰ ਕੇ ਬੁੱਕ। ਅਰੇ ਕੀ ਜਾਮ ਹੋ ਗਿਆ ਏ ਅੱਜ, ਨਾ ਕੋਈ ਮੀਂਹ ਤੇ ਨਾ ਕੋਈ ਗਾਰਾ। ਹਾਏ ਹਾਏ, ਟੋਕਰੀ ਦੇ ਵਿੱਚ ਤੂੜੀ ਕਿੱਥੇ ਚਲ ਗਈ ਆ? ਟੋਕਰੀ ਚੁੱਕ ਕੇ ਖੜਦੀ ਫੇਰ। ਹਾਏ ਹਾਏ, ਇਹ ਕੀ ਹੋਣ ਡਿਆ? ਇੰਨੇ ਫੇਰੇ ਮੇਰੇ ਕੋ ਵੱਜਣ ਡਏ ਆ। ਹਾਏ ਟੋਕਰੀ, ਹਾਏ ਹਾਏ, ਫੇਰ ਨਾ ਡਿੱਗ ਪਾਂ ਕਿਤੇ। ਕੀ ਬਣ ਗਿਆ ਵਾ ਅੱਜ ਮੇਰੇ ਨਾਲ? ਮੈਂ ਰੋਜ਼ ਤੂੜੀ ਪਾਉਣੀ ਆ, ਰੋਜ਼ ਮੈਂ ਸੁੱਟਦੀ ਗਾੜੀ ਕੁਰਲੀਆਂ 'ਚ। ਹੈਂ, ਹਾਏ ਹਾਏ, ਸੁੱਖ ਨੂੰ ਹੀ ਆਨੇ ਸੀ ਤੂੰ ਝੂਠ ਬੋਲਦੀ ਆ। ਹਾਏ ਭੂਤ, ਹਾਏ ਭੂਤ, ਹਾਏ ਭੂਤ, ਹਾਏ ਭੂਤ, ਹਾਏ ਭੂਤ, ਭੂਤੀਓ, ਭੂਤੀਓ, ਹਾਏ ਭੂਤ, ਭੂਤ, ਹਾਏ ਭੂਤ, ਹਾਏ ਭੂਤ, ਭੂਤੀਓ, ਹਾਏ ਭੂਤ, ਭੂਤ, ਹਾਏ ਭੂਤ, ਹਾਏ ਭੂਤ।